ਪ੍ਰਚਾਰ ਤੋਂ ਇੰਨਾ ਖਤਰਾ ਕਾਹਦਾ? ਕਿਉਂਕਿ ਜੇ ਆਪਾਂ ਹੁਣ ਦੀ ਗੱਲਬਾਤ ਕਰੀਏ, ਜੇ ਤੇ ਤੁਸੀਂ ਸਹਿਜੇ ਸਹਿਜੇ ਜਿਹੜਾ ਹੈਗਾ ਕਰਦੇ ਰਹੋ, ਨਾਰਮਲ ਦਿਹਾੜੇ ਮਨਾਉਂਦੇ ਰਹੋ, ਜਿਸ ਤਰੀਕੇ ਨਾਲ ਬਹੁ ਗਿਣਤੀ ਚਾਹੁੰਦੀ ਹੈ ਉੱਦਾਂ ਕਰਦੇ ਰਹੋ, ਲੰਗਰ ਲਾਉਂਦੇ ਰਹੋ ਤੇ ਸਾਰਾ ਕੁਝ ਠੀਕ ਹੈ। ਪਰ ਜੇ ਤੁਸੀਂ ਆਪਾਂ ਕਹੀਏ ਕਿ ਜੋ ਪ੍ਰਚਾਰ ਜੋ ਸਾਨੂੰ ਗੁਰੂ ਸਾਹਿਬ ਨੇ ਸਿਧਾਂਤ ਬਖਸ਼ਿਆ ਹੈ, ਅੰਮ੍ਰਿਤ ਸੰਚਾਰ ਦੀ ਗੱਲ ਕਰੋ, ਹੁਣ ਜੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਲਈਏ ਇੱਥੇ, ਤੇ ਫਿਰ ਪ੍ਰਚਾਰ ਤੇ ਪਾਬੰਦੀ ਕਿਉਂ? ਪ੍ਰਚਾਰ ਤੋਂ ਹੁਣ ਕਾਹਦਾ ਖਤਰਾ ਮਤਲਬ?
ਇਹਨੂੰ ਵੈਸੇ ਜਗਜੀਤ ਸਿੰਘ ਜੀ ਬੜੀ ਡੂੰਘਿਆਈ ਨਾਲ ਤੁਹਾਡਾ ਸਵਾਲ ਜਿਹੜਾ ਇਹ ਆਮ ਸਵਾਲ ਨਹੀਂ ਹੈ। ਉਸ ਵੇਲੇ ਇਸਲਾਮੀਆਂ ਦੀ, ਮੁਸਲਮਾਨਾਂ ਦੀ ਹਕੂਮਤ ਸੀ ਤੇ ਉਹ ਨਹੀਂ ਸੀ ਚਾਹੁੰਦੇ ਵੀ ਕੋਈ ਵੀ ਐਸਾ ਧਰਮ ਜਿਹੜਾ ਕੌਮ ਦੇ ਰੂਪ 'ਚ ਉੱਭਰ ਕੇ ਸਾਹਮਣੇ ਆਵੇ ਤੇ ਜਿਹਦੇ ਨਾਲ ਉਹਨਾਂ ਨੂੰ ਉਹਨਾਂ ਦੇ ਰਾਜ ਦਾ ਖਤਰਾ ਹੋਵੇ।
ਹੂੰ ਹੂੰ ਜੀ ਜੀ ਹੂੰ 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 ਜੀ
ਉਹ ਦੇਖ ਰਹੇ ਸੀ ਨਾ ਵੀ ਸਿੱਖ guru nanak ਸਾਹਿਬ ਦਾ ਜਿਹੜਾ ਮਿਸ਼ਨ ਹੈ ਜਾਂ ਜਿਹੜਾ ਧਰਮ ਹੈ, ਦੇਖੋ guru nanak ਨੇ ਧਰਮ ਦੀ ਪਰਿਭਾਸ਼ਾ ਹੀ ਇਹ ਦਿੱਤੀ ਸੀ, ਏਕੋ ਸੱਚ ਦ੍ਰਿੜੇ ਜੇ ਕੋਈ, ਏਕੋ ਧਰਮ ਸੱਚ ਦ੍ਰਿੜੇ ਜੇ ਕੋਈ, ਸੱਚ ਨੂੰ ਦ੍ਰਿੜ ਕਰਨਾ ਹੀ ਧਰਮ ਹੈ।
ਹੂੰ ਹੂੰ ਹੂੰ
ਹੁਣ ਉਸ ਵੇਲੇ ਜਿਹੜੀ ਸਥਾਪਿਤ ਸਰਕਾਰ ਆ ਉਹ ਡਰਦੀ ਸੀ ਇਸ ਗੱਲੋਂ ਵੀ ਜੇ ਸਿੱਖ ਧਰਮ ਦਾ guru nanak ਦੇ ਮਿਸ਼ਨ ਦਾ ਪ੍ਰਚਾਰ ਹੁੰਦਾ ਰਿਹਾ ਤੇ ਇਹਨਾਂ ਕੋਲੋਂ ਸਾਨੂੰ ਖਤਰਾ, ਸਾਡੇ ਰਾਜ ਖੁੱਸਣ ਦਾ ਖਤਰਾ ਜਿਹੜਾ ਮਗਰੋਂ ਖੁੱਸਾ ਵੀ।
ਹੂੰ ਹੂੰ ਜੀ ਹੂੰ ਹੂੰ ਹੂੰ
ਹੁਣ ਤੁਸੀਂ ਲਓ ਕਿ ਅੰਮ੍ਰਿਤਪਾਲ ਦੀ ਜਿਹੜੀ ਸਿਧਾਂਤਕ ਤੌਰ ਤੇ ਇਹਨਾਂ ਨੂੰ ਸਾਰਿਆਂ ਨੂੰ ਇਹ ਕਿਉਂ ਗੱਲ ਹੁਣ ਚੁਭਣ ਡੈ ਪਈ, ਇਹ ਮੈਂ ਥੋੜ੍ਹਾ ਜਿਹਾ ਆਪਾਂ ਪ੍ਰਚਾਰ ਤਾਂ ਅੱਗੇ ਵੀ ਹੁੰਦਾ ਸੀ ਨਾ ਜੀ।
ਹੂੰ ਜੀ ਜੀ
ਹੁਣ ਗੱਲ ਨਿਖਰ ਕੇ ਸਾਹਮਣੇ ਆਉਂਦੀ ਹੈ ਕਿ ਸਾਡਾ ਜਿਹੜਾ guru nanak ਦਾ ਮਿਸ਼ਨ ਆ ਉਹ ਹੈ ਗੁਰੂ ਗ੍ਰੰਥ, ਗੁਰੂ ਪੰਥ, ਸਾਨੂੰ ਜੋ Guru Gobind Singh ਨੇ ਸਿਧਾਂਤ ਦਿੱਤਾ।
ਹੂੰ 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 ਹੂੰ
ਹੁਣ guru ਦੇ ਲੜ ਲੱਗਣ ਲਈ guru granth sahib ਜਦ ਸਾਡੇ ਹਾਜ਼ਰ ਨਾਜ਼ਰ guru ਆ, ਤੇ ਜਦੋਂ ਤੁਸੀਂ ਉਹਦੇ ਲੜ ਲੱਗਣ ਲਈ ਜਿਹੜੀ ਉਹਨੇ ਗੱਲ ਕਲੀਅਰ ਕੀਤੀ ਵੀ ਭਾਈ ਇਹ ਤਾਂ ਸੀਸ ਭੇਟ ਦੇਣਾ ਪੈਂਦਾ, ਤੇ ਇਹ ਜਿਹੜਾ ਸੀਸ ਭੇਟ ਦੀ ਗੱਲ ਆ ਇਹ ਮਿਸ਼ਨ guru nanak ਦਾ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ।
ਜੀ ਹੂੰ ਗਲੀ ਮਰਿਆਓ।
ਹੁਣ ਇੱਥੇ ਕੀ ਆ ਕਿ ਇਹ ਜਿਹੜਾ ਪ੍ਰਚਾਰ ਅੰਮ੍ਰਿਤਪਾਲ ਸਿੰਘ ਹੋਣੀ ਕਰ ਰਹੇ, ਇਹਦੇ ਨਾਲ ਇੱਕ ਚੀਜ਼ ਬਿਲਕੁਲ ਉਜਾਗਰ ਹੋ ਰਹੀ ਹੈ, ਉਹ ਹੈ ਗੁਰੂ ਗ੍ਰੰਥ ਗੁਰੂ ਪੰਥ ਉਜਾਗਰ ਹੋ ਰਹੀ ਹੈ ਨਾ ਜੀ।
ਹੂੰ ਜੀ ਬਿਲਕੁਲ।
ਹੁਣ ਜਿਹੜੀ ਸਥਾਪਿਤ ਸਰਕਾਰ ਆ ਉਹ ਚਾਹੁੰਦੀ ਵੀ ਸਾਰੇ ਧਰਮਾਂ ਦੀਆਂ ਪਛਾਣਾਂ ਖਤਮ ਕਰਨੀਆਂ, ਸਭ ਕੁਝ ਖਤਮ ਕਰਕੇ ਤੇ ਇੱਕ ਹਿੰਦੂ ਰਾਸ਼ਟਰ ਬਣਾਉਣਾ।
ਹੂੰ
ਹੁਣ ਹਿੰਦੂ ਰਾਸ਼ਟਰ ਦੇ ਵਿੱਚ ਸਭ ਤੋਂ ਵੱਡਾ ਅੜਿੱਕਾ ਹੀ ਗੁਰੂ ਗ੍ਰੰਥ ਗੁਰੂ ਪੰਥ ਦਾ ਪੈਂਦਾ,
ਹੂੰ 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 ਜੀ ਜੀ
ਉਹਨਾਂ ਨੂੰ ਇਹ ਚੀਜ਼ ਚੁੱਭ ਰਹੀ ਹੈ। ਹੁਣ ਜਿਹੜੇ ਨੌਜਵਾਨ ਖੰਡੇ ਬਾਟੇ ਦਾ ਅੰਮ੍ਰਿਤ ਛਕਣਗੇ ਤੇ ਜੋ Guru Granth Sahib ਦੀ ਰਹਿਨਮਾਈ 'ਚ ਤੁਰਨਾ ਨਾ ਜੀ ਅਸੀਂ,
ਹੂੰ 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 ਜੀ ਬਿਲਕੁਲ।
ਪੰਥ ਨੇ Guru Granth Sahib ਦੀ ਰਹਿਨੁਮਾਈ 'ਚ ਤੁਰਨਾ।
ਹੂੰ ਹੂੰ
ਜਿਹੜੇ ਕਾਰਜ ਸਾਡੇ ਰਾਜਨੀਤਿਕ ਕਹਿ ਲਓ ਜਾਂ ਸਾਡੇ ਮਸਲੇ ਕਹਿ ਲਓ, ਉਹ ਪੰਥ ਨੇ ਹਾਸਲ ਕਰਨੇ ਆ, ਰਹਿਨੁਮਾਈ Guru Granth Sahib ਕੋਲੋਂ ਲੈਣੀ ਹੈ।
ਜੀ ਜੀ
ਇਹ ਜਿਹੜਾ ਸਾਡਾ ਸਿਧਾਂਤ ਆ, ਇਹ ਸਥਾਪਿਤ ਸਰਕਾਰਾਂ ਨੂੰ ਚੁੱਭ ਰਿਹਾ। ਉਹਨਾਂ ਨੂੰ ਤਾਂ ਕੀ ਚੁੱਭਣਾ, ਸਾਡੇ ਆਪਣੇ ਵੀ ਜਿਹੜੇ ਗੱਲ ਗੋਲ-ਮੋਲ ਕਰਦੇ ਆ ਰਹੇ ਉਹਨਾਂ ਨੂੰ ਵੀ ਚੁੱਭਦਾ, ਕਿਉਂਕਿ ਇਹਦੇ ਨਾਲ ਇੱਕ ਸਿਧਾਂਤ ਸਾਡਾ ਉੱਭਰ ਕੇ ਸਾਹਮਣੇ ਆਉਂਦਾ।
ਹੂੰ ਹੂੰ ਹੂੰ
ਤੇ ਇਸ ਸਿਧਾਂਤ ਤੋਂ ਬਿਨਾਂ ਨਾ ਪੰਥ ਦਾ ਕੋਈ ਬਚਾਅ ਹੋ ਸਕਦਾ ਤੇ ਨਾ punjab ਦਾ ਹੋ ਸਕਦਾ।
ਜੀ ਜੀ
punjab ਨੂੰ ਵੀ ਜਦ ਬਚਾਇਆ ਪੰਥ ਨੇ ਹੀ ਬਚਾਉਣਾ, ਅੱਜ ਨਹੀਂ ਤਾਂ ਕੱਲ੍ਹ।